ਸੀਨਾ ਫਟਿਆ ਮਾਏ ਕਰਕੇ ਦੇਖ ਯਕੀਨਾ ਚੜੀ ਪੀਂਘ
ਹਲਾਰੇ ਉਹ ਵੀ ਟੁੱਟ ਜੇ ਹੋ ਜਿਹਦਾ ਸੋਹਣਾ ਯਾਰ ਰੁੱਸ ਜੇ।
ਉਹਦੇ ਭਾਅ ਦਾ ਜਮਾਨਾ ਹੱਥੋਂ
ਰੁੱਸ ਜੇ ਹੋ ਜਿਹਦਾ ਸੋਹਣਾ ਯਾਰ ਰੁੱਸ ਜੇ।
ਉਹਦੇ ਭਾਅ ਦਾ ਜਹਾਨ ਹੱਥੋਂ
ਰੁੱਸ ਜੇ ਹੋ ਜਿਹਦਾ ਸੋਹਣਾ ਯਾਰ ਰੁੱਸ ਜੇ।
ਸੋਹਣਾ ਅੱਖੀਆਂ ਲਗਾ ਕੇ ਜਦੋਂ
ਬਹਿੰਦਾ ਸੀ,
ਦਿਲ ਕਬਜੇ ਚ
ਮੂਲ ਨਾ ਫੇਰ ਰਹਿੰਦਾ ਸੀ।
ਇਹ ਤਾਂ ਮੱਲੋ ਮੱਲੀ
ਉਹ ਛੁੱਟ ਹੱਥੋਂ ਪੈਂਦਾ ਸੀ, ਚਾੜ੍ਹ ਕੇ ਨਜ਼ਾਰੇ ਸੋਹਣਾ ਲੈਂਦਾ ਸੀ।
ਸੂਲੀ ਜਿਹਨੇ ਯਾਰ ਤੋਂ ਝੂਠੇ ਹੋਣਾ, ਉਹਨੇ ਉਮਰ ਤਮਾਮੀ ਰੋਣਾ।
ਉਹ ਮੁੜ ਕੇ ਲੱਭਣਾ ਹੈ ਨੀ ਸੋਹਣਾ,
ਸਜਦਾ ਕਰਦਿਆਂ ਦਾ ਮੱਥਾ ਭਾਵੇਂ ਫੁੱਟ
ਫੁੱਟ ਜਾਏ ਹੋ ਜਿਹਦਾ ਸੋਹਣਾ ਯਾਰ ਰੁੱਸ ਜੇ।
ਉਹਦੇ ਭਾਅ ਦਾ ਜਹਾਨ ਹੱਥੋਂ
ਰੁੱਸ ਜੇ ਹੋ ਜਿਹਦਾ ਸੋਹਣਾ ਯਾਰ ਰੁੱਸ ਜੇ।
ਉਹਦੇ ਭਾਅ ਦਾ ਜਹਾਨ ਹੱਥੋਂ
ਰੁੱਸ ਜੇ ਹੋ ਜਿਹਦਾ ਸੋਹਣਾ ਯਾਰ ਰੁੱਸ ਜੇ।
ਉਹ ਵੀ ਦੱਸੋ ਕਰਾ।
ਪਰ ਚੰਦ ਅਲੀ ਇਸ਼ਕ ਦਾ
ਦਸਤੂਰ ਹੈ,
ਮਾਏ ਲਾ ਬੈਠੀ
ਇਹੀ ਦਾ ਕਸੂਰ ਹੈ।
ਸੂਲੀ ਖਿੜੇ ਮੱਥੇ ਮਾਏ
ਮਨਜ਼ੂਰ ਹੈ, ਮਹੱਲ ਨਾ ਕਬੂਲ ਹੈ।
ਮੈਨੂੰ ਰੰਗ ਫੜ ਕੇ ਦੇਖ ਇਸ਼ਕ ਦਾ ਪੱਲਾ, ਤੈਨੂੰ ਮਿਲਦਾ ਏ ਅਲੀ ਅੱਲਾ।
ਤੇਰੀ ਹੋ ਜੇ ਠੀਕ ਤਸੱਲਾ,
ਅੱਖ ਜੇ ਕਿਸੇ ਦੇ ਨਾਲ
ਜੁੱਟ ਜਾਏ ਹੋ ਜਿਹਦਾ ਸੋਹਣਾ ਯਾਰ ਰੁੱਸ ਗਏ।
ਉਹਦੇ ਭਾਅ ਦਾ ਜਹਾਨ ਹੱਥੋਂ
ਰੁੱਸ ਗਏ ਹੋ ਜਿਹਦਾ ਸੋਹਣਾ ਯਾਰ ਰੁੱਸ ਗਏ।
ਉਹਦੇ ਭਾਅ ਦਾ ਜਹਾਨ ਹੱਥੋਂ
ਰੁੱਸ ਗਏ ਹੋ ਜਿਹਦਾ ਸੋਹਣਾ ਯਾਰ ਰੁੱਸ ਗਏ।
ਉਹਦੇ ਭਾਅ ਦਾ ਜਹਾਨ ਹੱਥੋਂ
ਰੁੱਸ ਗਏ ਹੋ ਜਿਹਦਾ ਸੋਹਣਾ ਯਾਰ ਰੁੱਸ ਗਏ।